ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ, ਜਿੱਥੋਂ ਆਮ ਆਦਮੀ ਪਾਰਟੀ ਦੇ ਲੀਡਰ ਬਲਬੀਰ ਸਿੰਘ ਪੰਨੂ ਹੋਰਾਂ ਨਾਲ ਅੱਜ ਗੱਲ ਕਰਾਂਗੇ। ਚੰਗੀ ਪੈਲੀ, ਚੰਗੀ ਕਿਸਾਨੀ, ਫਿਰ ਵੀ ਸਿਆਸਤ 'ਚ ਕਿੱਦਾਂ ਸਬੱਬ ਬਣਿਆ? ਕੀ ਬਲਬੀਰ
ਉਸ ਇਲੈਕਸ਼ਨ ਦੇ ਵਿੱਚ ਮੈਂ ਦੇਖਿਆ ਇਹਨਾਂ ਨੂੰ ਇਲੈਕਸ਼ਨ ਦੇ ਟਾਈਮ ਤੇ ਇੰਨੇ ਮਿੱਠੇ, ਪਰ ਇਲੈਕਸ਼ਨ ਹੋਣ ਤੋਂ ਬਾਅਦ ਇਹ ਇਹਨਾਂ ਦੀ ਧੌਣ ਦੇ ਵਿੱਚ, ਗਰਦਨ ਦੇ ਵਿੱਚ ਇੰਨਾ ਹੰਗੜਾਊਪਨ ਆ ਜਾਂਦਾ ਸੀ, ਭਾਵੇਂ ਇਹਨਾਂ ਦਾ ਕੋਈ ਆਪਣਾ ਹੀ ਵਰਕਰ ਹੀ ਹੈ। ਰਿਟਾਇਰ ਇੱਕ ਮੈਂ ਸਿਸਟਮ ਦੇ ਵਿੱਚੋਂ ਨਿਕਲ ਕੇ ਆਇਆ। ਜਿਹੜਾ ਬੰਦਾ ਕੋਈ ਵੀ ਸਿਸਟਮ ਦੇ ਵਿੱਚੋਂ ਨਿਕਲ ਕੇ ਆਇਆ ਹੋਊਗਾ, ਉਹ ਸਿਸਟਮ ਦੇ ਨਾਲ ਕੰਮ ਕਰੂਗਾ, ਹਵਾ ਦੇ ਵਿੱਚ ਤੀਰ ਕਦੀ ਨਹੀਂ ਮਾਰੂਗਾ। ਉਹ ਸਿਸਟਮ ਦੇ ਨਾਲ ਤਕਰੀਬਨ ਜੇ ਮੈਂ ਸੌ ਪਰਸੈਂਟ ਸੰਗਤ ਨੂੰ ਆਵਾਜ਼ ਦੇਵਾਂ ਤੇ ਸੱਤਰ ਪਰਸੈਂਟ ਸੰਗਤ ਮੇਰੇ ਮੈਸੇਜ 'ਤੇ ਆ ਜਾਂਦੀ। ਮੈਂ ਅੰਦਰ ਭਾਵਨਾ ਤੋਂ ਵਿਸ਼ਵਾਸ ਨਾਲ ਕਹਿ ਸਕਦਾ ਵੀ ਇੱਕ ਸੌ ਨੱਬੇ ਪਿੰਡ ਕੋਈ ਇੱਦਾਂ ਦਾ ਪਿੰਡ ਨਹੀਂ ਹੋਊਗਾ ਜਿਹੜੇ ਪਿੰਡ ਦੇ ਵਿੱਚ ਮੈਂ ਕੁਝ ਨਾ ਕੁਝ ਨਹੀਂ ਕਰਾਇਆ ਹੋਊ। ਸੰਗਤ ਨੂੰ ਪਤਾ ਹੈ, ਚਾਰ ਤਰੀਕ ਨੂੰ ਤੁਸੀਂ ਵੇਖੋ ਬਹੁਤ ਵੱਡੇ ਫਰਕ ਦੇ ਨਾਲ ਅਸੀਂ ਫਤਿਹਗੜ੍ਹ ਚੂੜੀਆਂ ਤੋਂ ਲੀਡ ਕਰਾਂਗੇ।
ਸਿਆਸੀ ਅਖਾੜਾ ਦਿਨ ਬ ਦਿਨ ਭਖਦਾ ਜਾ ਰਿਹਾ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ ਹੈ। ਹਰ ਸਿਆਸੀ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਐਲਾਨ ਦਿੱਤੇ ਆ। ਜਿਹੜੀਆਂ ਪਾਰਟੀਆਂ ਨੇ ਪਹਿਲਾਂ ਐਲਾਨੇ, ਉਹਨਾਂ ਦੇ ਉਮੀਦਵਾਰ ਲਗਾਤਾਰ ਚੋਣ ਪ੍ਰਚਾਰ 'ਚ ਜੁਟ ਗਏ ਨੇ। ਬੇਸ਼ੱਕ ਚੁਕੌਨਾ ਮੁਕਾਬਲਾ ਹੈ ਔਰ ਇੱਕ ਪਾਰਟੀ ਦਾ ਉਮੀਦਵਾਰ ਅਜੇ ਐਲਾਨ ਹੋਣਾ ਬਾਕੀ ਹੈ, ਬਾਕੀ ਪਾਰਟੀਆਂ ਦੇ ਉਮੀਦਵਾਰ ਐਲਾਨ ਹੋ ਚੁੱਕੇ ਨੇ। ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ, ਜਿੱਥੋਂ ਆਮ ਆਦਮੀ ਪਾਰਟੀ ਦੇ ਲੀਡਰ ਬਲਬੀਰ ਸਿੰਘ ਪੰਨੂ ਹੋਰਾਂ ਨਾਲ ਅੱਜ ਗੱਲ ਕਰਾਂਗੇ ਔਰ ਨਾਲ ਬਲਬੀਰ ਸਿੰਘ ਪੰਨੂ ਹੁਣੀ ਪਨਸਪ ਦੇ ਚੇਅਰਮੈਨ ਨੇ ਪੰਜਾਬ ਦੇ। ਗੱਲ ਕਰਾਂਗੇ ਕਿ ਸਾਬਕਾ ਫੌਜੀ ਸਿਆਸਤ 'ਚ ਕਿਉਂ ਆ ਗਿਆ, ਜੇ ਸਿਆਸਤ 'ਚ ਆ ਗਿਆ ਤੇ ਕੀ ਸਿਆਸਤ ਰਾਸ ਆਈ ਕਿ ਜਾਂ ਫਿਰ ਨਹੀਂ ਰਾਸ ਆਈ। ਗੱਲਬਾਤ ਕਰ ਲੈਂਦੇ ਆ ਬਲਬੀਰ ਸਿੰਘ ਪੰਨੂ ਹੋਰਾਂ ਨਾਲ। ਪੰਨੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਦੋ ਹਜ਼ਾਰ ਬਾਈ ਤੋਂ ਬਾਅਦ ਫਿਰ ਇੱਕ ਵਾਰੀ ਕਮਰ ਕੱਸੇ ਕਰ ਲਏ। ਸਾਬਕਾ ਫੌਜੀ, ਚੰਗੀ ਪੈਲੀ, ਚੰਗੀ ਕਿਸਾਨੀ, ਫਿਰ ਵੀ ਸਿਆਸਤ 'ਚ ਕਿੱਦਾਂ ਸਬੱਬ ਬਣਿਆ? ਕੀ ਬਲਬੀਰ ਪੰਨੂ ਨੂੰ ਸਿਆਸਤ ਰਾਸ ਆਈ ਕਿ ਨਹੀਂ ਆਈ?
ਸਭ ਤੋਂ ਪਹਿਲਾਂ ਜੀ ਧੰਨਵਾਦ ਕਰਦਾ ਮੈਂ ਪਰਮਾਤਮਾ ਦਾ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ। ਤਕਰੀਬਨ ਮੈਂ ਸਾਢੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ, ਸਾਢੇ ਸਤਾਰਾਂ ਸਾਲ ਦੇ ਵਿੱਚ ਜਦੋਂ ਭਰਤੀ ਹੋ ਜਾਂਦੇ ਸੀ, ਮੇਰਾ ਸ਼ੌਂਕ ਸੀ, ਇੱਕ ਮੇਰਾ ਸ਼ੌਂਕ ਸੀ ਵੀ ਮੈਂ ਆਰਮੀ ਦੇ ਵਿੱਚ ਜਾਣਾ ਸੀ। ਮੈਂ ਮਾਰਸ਼ਲ ਆਰਟ ਦੇ ਵਿੱਚ ਬਲੈਕ ਬੈਲਟ ਸੀ। ਮੇਰੇ ਪਿਤਾ ਜੀ ਬਿਜਲੀ ਬੋਰਡ ਦੇ ਵਿੱਚ ਅਫਸਰ ਸਨ, ਮੈਨੂੰ ਬਿਜਲੀ ਬੋਰਡ ਦੇ ਵਿੱਚ ਕਰਾਉਣਾ ਚਾਹੁੰਦੇ ਸਨ, ਜੰਗਲਾਤ ਵਿਭਾਗ ਦੇ ਵਿੱਚ ਕਰਾਉਣਾ ਚਾਹੁੰਦੇ ਸਨ, ਪੁਲਿਸ ਦੇ ਵਿੱਚ ਕਰਾਉਣਾ ਚਾਹੁੰਦੇ ਸਨ, ਤਕਰੀਬਨ ਕਰਾ ਹੀ ਦਿੱਤਾ ਸੀ, ਲੇਕਿਨ ਮੈਂ ਧਿਆਨ ਨਹੀਂ ਦਿੱਤਾ। ਮੈਂ ਅੰਦਰੋਂ ਮੇਰੇ ਆਵਾਜ਼ ਸੀ ਵੀ ਮੈਂ ਇੰਡੀਅਨ ਆਰਮੀ ਦੇ ਵਿੱਚ, ਪਤਾ ਨਹੀਂ ਕਿਉਂ ਇਹ ਪਰਮਾਤਮਾ ਵੱਲੋਂ ਅੰਦਰੋਂ ਜਿਹੜੀ ਆਵਾਜ਼ ਹੁੰਦੀ ਉਸ ਆਵਾਜ਼ ਨੂੰ ਸੁਣਨਾ ਚਾਹੀਦਾ। ਔਰ ਮੇਰੀ ਸੱਚ ਮੈਂ ਬਿਆਨ ਕਰ ਰਿਹਾ ਆਪਣੇ, ਮੇਰੀ ਪਰਮਾਤਮਾ ਨੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੂੰ ਆਪਾਂ ਨਤਮਸਤਕ ਹੋਈਦਾ, ਉਹਨਾਂ ਨੇ ਮੇਰੀ ਆਵਾਜ਼ ਸੁਣੀ, ਮੈਨੂੰ ਇੰਡੀਅਨ ਆਰਮੀ ਦੇ ਵਿੱਚ ਚੰਗੀ ਸਰਵਿਸ ਮਿਲੀ, ਚੰਗੀ ਮੈਂ ਸਪੋਰਟਸ ਖੇਤਰ ਵਿੱਚ ਰਿਹਾ ਔਰ ਚੰਗਾ ਮੈਨੂੰ ਉੱਥੇ ਸਨਮਾਨ ਮਿਲਿਆ। ਤਕਰੀਬਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਦੁਬਾਰਾ ਇੰਡੀਅਨ ਆਰਮੀ ਦੇ ਵਿੱਚੋਂ ਮੈਂ ਤਕਰੀਬਨ ਅਪ੍ਰੈਲ ਮਹੀਨੇ ਦੇ ਵਿੱਚ ਰਿਟਾਇਰ ਆਇਆ। ਆ ਕੇ ਕੋਈ ਪੰਜ ਛੇ ਮਹੀਨੇ ਜੋ ਇੱਥੋਂ ਦਾ ਮਾਹੌਲ ਵੇਖਿਆ, ਕਿਉਂਕਿ ਸਿਵਲੀਅਨ ਔਰ ਇੰਡੀਅਨ ਆਰਮੀ ਦਾ ਜੋ ਬਹੁਤ ਫਰਕ ਹੈ। ਮੈਂ ਜ਼ਮੀਨ ਅਸਮਾਨ ਦਾ ਫਰਕ ਨਹੀਂ ਕਹਿ ਸਕਦਾ, ਜ਼ਮੀਨ ਔਰ ਪਤਾਲ ਦਾ ਫਰਕ ਇੱਕ ਪੋਲੀਟੀਕਲ ਬੰਦੇ ਦਾ ਔਰ ਇੰਡੀਅਨ ਆਰਮੀ ਦਾ, ਜ਼ਮੀਨ ਔਰ ਪਤਾ ਸੌਰੀ ਅਸਮਾਨ ਔਰ ਪਤਾਲ, ਅਸਮਾਨ ਔਰ ਪਤਾਲ ਦਾ ਫਰਕ ਹੈ। ਕਿਉਂਕਿ ਸਿਆਸਤ ਦੇ ਵਿੱਚ ਜੋ ਕੁਝ ਮੈਂ ਇਹਨਾਂ ਨੂੰ ਦੇਖਿਆ ਕਿ ਕੋਈ ਤਕਰੀਬਨ ਦਸ ਮਹੀਨੇ, ਗਿਆਰਾਂ ਮਹੀਨੇ, ਗਿਆਰਾਂ ਮਹੀਨਿਆਂ ਦੇ ਵਿੱਚ ਜੋ ਵੀ ਕੋਈ ਕੰਮ ਵਾਸਤੇ ਇਹਨਾਂ ਦੇ ਕੋਲ ਜਾਂਦਾ ਸੀ, ਇਹਨਾਂ ਦੇ ਵਿੱਚ ਹੰਢਾਊਪਨ, ਵੋਟਾਂ ਦੇ ਜਦੋਂ ਕੋਲ ਆਉਂਦੀਆਂ ਸੀ। ਇੱਕ ਮੈਂ ਸਰਪੰਚੀ ਦੀ ਇਲੈਕਸ਼ਨ ਦੇਖੀ ਇਹਨਾਂ ਦੀ, ਉਸ ਇਲੈਕਸ਼ਨ ਦੇ ਵਿੱਚ ਮੈਂ ਦੇਖਿਆ ਇਹਨਾਂ ਨੂੰ ਇਲੈਕਸ਼ਨ ਦੇ ਟਾਈਮ 'ਤੇ ਇੰਨੇ ਮਿੱਠੇ, ਔਰ ਇਲੈਕਸ਼ਨ ਹੋਣ ਤੋਂ ਬਾਅਦ ਇਹ ਇਹਨਾਂ ਦੀ ਧੌਣ ਦੇ ਵਿੱਚ, ਗਰਦਨ ਦੇ ਵਿੱਚ ਇੰਨਾ ਹੰਢਾਊਪਨ ਆ ਜਾਂਦਾ ਸੀ, ਭਾਵੇਂ ਇਹਨਾਂ ਦਾ ਕੋਈ ਆਪਣਾ ਹੀ ਵਰਕਰ ਹੀ ਹੈ।
ਇਹ ਸਾਰੀਆਂ ਸਿਆਸੀ ਪਾਰਟੀਆਂ ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਸਾਰੀਆਂ ਪਾਰਟੀਆਂ ਇਹਨਾਂ ਦੀ ਗੱਲ, ਮੈਂ ਵੇਖੋ ਪਾਰਟੀਆਂ ਦੋ ਹੀ ਸਨ, ਪਾਰਟੀਆਂ ਦੋ ਹੀ ਸਨ, ਤੀਸਰੀ ਪਾਰਟੀ ਦੇ ਜੇ ਸਰਪੰਚ ਬਣਨੇ ਨੇ, ਮੈਂ ਪਾਰਟੀ ਦੇ ਨਹੀਂ ਸਰਪੰਚ ਕਹਿ ਸਕਦਾ, ਤੀਸਰੀ ਪਾਰਟੀ ਦੀ ਰਹਿਨੁਮਾਈ ਹੇਠ ਅਜੇ ਪਿੰਡਾਂ 'ਚ ਸਰਪੰਚ ਬਣਨੇ ਨੇ, ਕਿਉਂਕਿ ਇਹਨਾਂ ਨੇ ਇੱਕ ਨਾਮ ਦੇ ਦਿੱਤਾ ਕਾਂਗਰਸ ਦੇ ਸਰਪੰਚ, ਅਕਾਲੀਆਂ ਦੇ ਸਰਪੰਚ। ਇੱਦਾਂ ਨਹੀਂ ਹੁੰਦਾ, ਸਰਪੰਚ ਪਿੰਡ ਦੇ ਹੁੰਦੇ ਨੇ। ਸਰਪੰਚ ਕਦੇ ਵੀ ਕਿਸੇ ਸਿਆਸੀ ਪਾਰਟੀ ਦੇ ਝੰਡੇ ਥੱਲੇ ਇਲੈਕਸ਼ਨ ਨਹੀਂ ਲੜਦੇ, ਸਰਪੰਚ ਪਿੰਡ ਦਾ ਸਾਂਝਾ ਹੋਣਾ ਚਾਹੀਦਾ। ਮੈਂ ਕਿਸੇ ਲੀਡਰ ਕੋਲ ਨਹੀਂ ਕਦੀ ਗਿਆ। ਮੈਂ ਇੱਕ ਦੋ ਕੰਮ ਕੋਈ ਸੀਨੀਅਰ ਨੁਮਾਇੰਦਿਆਂ ਨੂੰ ਕਹੇ, ਉਹਨਾਂ ਨੇ ਮਜ਼ਾਕ ਦੇ ਵਿੱਚ ਕਿਹਾ ਵੀ ਇਹਨਾਂ ਲੋਕਾਂ ਨੂੰ ਜਦੋਂ ਦਸ ਵਾਰ ਥਾਣਿਆਂ ਦੇ ਵਿੱਚ ਨਾ ਘਲਾਈਏ। ਇਸੇ ਮੈਂ ਟੇਬਲ 'ਤੇ ਬੈਠਾ ਸੀ, ਇਸੇ ਜਗ੍ਹਾ 'ਤੇ ਬੈਠਾ ਸੀ, ਔਰ ਮੇਰੀ Australia ਦੀ ਟਿਕਟ ਸੀ, ਮੇਰਾ Australia ਦਾ Visa ਸੀ, ਔਰ ਇੱਥੇ ਬੈਠਿਆ ਬੈਠੇ ਜਿੱਥੇ ਮੈਂ ਅੱਜ ਬੈਠਾ ਹਾਂ, ਗੁਰੂ ਦੀ ਹਾਜ਼ਰੀ 'ਚ ਬੈਠਾ, ਜਿੱਥੇ ਮੈਂ ਅੱਜ ਬੈਠਾ ਇੱਥੇ ਇੱਥੇ ਬੈਠਿਆਂ ਬੈਠਿਆਂ ਫੈਸਲਾ ਕੀਤਾ, ਟਿਕਟ ਆਪਣੀ ਪਾੜ ਕੇ, ਇੱਥੇ ਟੇਬਲ ਟੇਬਲ ਚੇਂਜ ਜ਼ਰੂਰ ਹੋਇਆ ਹੈ, ਟੇਬਲ 'ਤੇ ਟਿਕਟ ਪਾੜ ਕੇ ਰੱਖੀ, ਬੈਨ ਖਲੋਣ ਲਈ ਅਸਾਂ ਦਫ਼ਤਰ ਸੀ, ਭਰਾ ਬਹਿੰਦੇ ਸਨ, ਟਿਕਟ ਔਰ Visa ਪਾੜ ਕੇ ਰੱਖਿਆ ਔਰ ਸਾਰਾ ਹੀ ਆਪਣਾ ਪਲਾਨ ਚੇਂਜ ਕੀਤਾ ਵੀ ਕੱਲ੍ਹ ਤੋਂ ਮੈਂ ਦੇਖਾਂਗਾ ਰਾਜੀਨਾਮੇ ਕਿੱਦਾਂ ਹੁੰਦੇ, ਕਿੱਦਾਂ ਨਹੀਂ ਥਾਣਿਆਂ ਤੋਂ ਬਿਨਾਂ ਰਾਜੀਨਾਮੇ ਹੁੰਦੇ। ਪਰਮਾਤਮਾ ਨੇ ਬਾਬੇ ਸ਼੍ਰੀ ਚੰਦ ਜੀ ਨੇ ਕਿਰਪਾ ਕੀਤੀ ਔਰ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ। ਪਿੰਡਾਂ ਦੇ ਵਿੱਚ ਜਿੰਨੇ ਵੀ ਇੰਡੀਅਨ ਆਰਮੀ 'ਚੋਂ ਰਿਟਾਇਰ ਸੀ, ਸ਼ੁਰੂਆਤ ਦੇ ਵਿੱਚ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਗਿਆ। ਮੈਂ ਪਿੰਡ ਦੇ ਵਿੱਚ, ਜਿਹੜੇ ਪਿੰਡ ਦੇ ਵਿੱਚ ਮੈਨੂੰ ਕੋਈ ਵਰਕਰ ਨਹੀਂ ਸੀ ਮਿਲਦਾ, ਨਾਲ ਤੁਰਨ ਵਾਲਾ ਨਹੀਂ ਸੀ ਮਿਲਦਾ, ਮੈਂ ਵਰਕਰ ਨਹੀਂ ਪਹਿਲੋਂ ਕਹਿ ਸਕਦਾ, ਜਿਹੜਾ ਨਾਲ ਮੋਢੇ ਨਾਲ ਮੋਢੇ ਜੋੜਨ ਵਾਲਾ ਨਹੀਂ ਸੀ ਮਿਲਦਾ। ਸਭ ਤੋਂ ਪਹਿਲਾਂ ਮੈਂ ਪਿੰਡ ਦੇ ਵਿੱਚ ਇੰਡੀਅਨ ਆਰਮੀ ਦਾ ਤਕਰੀਬਨ ਮੈਂ ਸੱਥ ਦੇ ਵਿੱਚ ਜਾ ਕੇ ਜਾਂ ਕਿਸੇ ਦੁਕਾਨਦਾਰ ਵੀਰ ਕੋਲ ਜਾ ਕੇ ਜਾਂ ਸੱਥ ਦੇ ਵਿੱਚ ਜਾ ਕੇ ਜਾਂ ਬੋਰਡ ਥੱਲੇ ਜਾ ਕੇ ਮੈਂ ਪੁੱਛਦਾ ਸੀ, ਮੇਰੀ ਵੀਡੀਓ ਨੇ, ਮੈਂ ਪੁੱਛਦਾ ਹੁੰਦਾ ਸੀ ਵੀ ਕੋਈ ਚਾਰ ਪੰਜ ਸਾਲ ਤੋਂ ਪਹਿਲੋਂ ਕਿ ਇੰਡੀਅਨ ਆਰਮੀ 'ਚੋਂ ਰਿਟਾਇਰ ਵੀਰ ਆਇਆ, ਮੈਨੂੰ ਉਹਦਾ ਨਾਂ ਦੱਸੋ। ਫਿਰ ਮੈਂ ਉਹਦੇ ਘਰ ਜਾਂਦਾ ਸੀ, ਘਰ ਜਾ ਕੇ ਚਾਹ ਪਾਣੀ ਪੀਂਦਾ ਸੀ ਔਰ ਮੈਂ ਉਹਨਾਂ ਨੂੰ ਦੱਸਦਾ ਸੀ ਵੀ ਮੈਂ ਨਿਰਣੇ ਲਿਆ ਵਾ ਵੀ ਮੈਂ ਪੰਜਾਬ ਦੇ ਵਿੱਚ ਬੁਲਾਓ ਬਦਲਾਓ ਵਾਸਤੇ ਇੱਕ ਮੈਂ ਟੀਮ ਤਿਆਰ ਕਰਨੀ ਹੈ।
ਸਭ ਤੋਂ ਪਹਿਲਾਂ ਮੈਂ ਬਦਲਾਅ ਵਾਸਤੇ ਟੀਮ ਤਿਆਰ ਕੀਤੀ। ਆਮ ਆਦਮੀ ਪਾਰਟੀ ਦੇ ਵੀਰ ਸੰਪਰਕ ਦੇ ਵਿੱਚ ਆਏ, ਉਹਨਾਂ ਨੇ ਸਾਨੂੰ ਬੜਾ ਮਾਣ ਦਿੱਤਾ, ਉਹਨਾਂ ਨੇ ਸਾਨੂੰ ਟਾਰਗੇਟ ਦਿੱਤਾ ਵੀ ਤੁਸੀਂ ਆਮ ਆਦਮੀ ਪਾਰਟੀ 'ਚ ਆਓ, ਤੁਸੀਂ ਪਿੰਡਾਂ ਦੇ ਵਿੱਚ ਸੇਮ ਵਰਕ ਤੁਸੀਂ ਕਰ ਰਹੇ ਜੇ, ਸੇਮ ਕੰਮ ਆਮ ਆਦਮੀ ਪਾਰਟੀ ਦਾ। ਅਤੇ ਮੈਂ ਕੰਮ ਕਰਨਾ ਸ਼ੁਰੂ ਦਿੱਤਾ। ਆਮ ਆਦਮੀ ਪਾਰਟੀ ਨੇ ਤਕਰੀਬਨ ਤਕਰੀਬਨ ਦੋ ਹਜ਼ਾਰ ਇੱਕੀ ਦੇ ਵਿੱਚ, ਸ਼ਾਇਦ ਇੱਕੀ ਦੇ ਵਿੱਚ
ਕਹਿ ਲਈਏ ਕਿ ਆਮ ਆਦਮੀ ਪਾਰਟੀ ਨੇ ਸਾਬਕਾ ਫੌਜੀ ਨੂੰ ਕੁੰਡੀ ਪਾ ਕੇ ਆਪਣੇ ਆਪ ਨੂੰ ਖਿੱਚ ਲਿਆ।
ਵੇਖੋ ਜੀ, ਕਿਉਂਕਿ ਉਹ ਸਾਡੀਆਂ ਭਾਵਨਾਵਾਂ ਭਾਵਨਾਵਾਂ ਰਲਦੀਆਂ ਸੀ। ਭਾਵਨਾਵਾਂ ਰਲੀਆਂ ਕਿੱਦਾਂ? ਜਦੋਂ ਪਰਮਾਤਮਾ ਨੇ ਭਾਵਨਾਵਾਂ ਰਲਾਉਣੀਆਂ। ਹੁਣ ਤਕਰੀਬਨ ਮੈਂ ਕੁਝ ਸਾਲ ਪਹਿਲਾਂ ਦਿੱਲੀ ਦੇ ਵਿੱਚ ਸਰਵਿਸ ਕੀਤੀ ਅਤੇ ਦਿੱਲੀ ਦੀ ਸੰਗਤ ਦੇ ਵਿੱਚ ਜਦੋਂ ਮੈਂ ਟੈਕਸੀ 'ਤੇ ਆਉਣਾ ਜਾਣਾ, ਛੁੱਟੀ ਆਉਣਾ ਜਾਣਾ, ਉਹਨਾਂ ਨੂੰ ਸੰਗਤ ਤੋਂ ਆਵਾਜ਼ ਸੁਣਨੀ, ਉੱਥੋਂ ਦੇ ਲੋਕਾਂ ਤੋਂ ਮੈਂ ਕੇਜਰੀਵਾਲ ਜੀ ਬਾਰੇ ਸੁਣਨਾ, ਉਹਨਾਂ ਨੇ ਬੜੀ ਵਧੀਆ ਸੋਹਣੀਆਂ ਗੱਲਾਂ ਕਰਨੀਆਂ, ਪੋਜ਼ੀਟਿਵ ਗੱਲਾਂ ਕਰਨੀਆਂ। ਫਿਰ ਮੇਰੇ ਦਿਮਾਗ ਦੇ ਵਿੱਚ ਆਈ। ਫਿਰ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਵੇਖੋ ਮੈਂ ਇੱਕ ਇੰਡੀਅਨ ਆਰਮੀ ਦੇ ਵਿੱਚੋਂ ਰਿਟਾਇਰ, ਇੱਕ ਮੈਂ ਸਿਸਟਮ ਦੇ ਵਿੱਚੋਂ ਨਿਕਲ ਕੇ ਆਇਆ। ਜਿਹੜਾ ਬੰਦਾ ਕੋਈ ਵੀ ਸਿਸਟਮ ਦੇ ਵਿੱਚੋਂ ਨਿਕਲ ਕੇ ਆਇਆ ਹੋਊਗਾ, ਉਹ ਸਿਸਟਮ ਦੇ ਨਾਲ ਕੰਮ ਕਰੂਗਾ, ਹਵਾ ਦੇ ਵਿੱਚ ਤੀਰ ਕਦੀ ਨਹੀਂ ਮਾਰੂਗਾ, ਉਹ ਸਿਸਟਮ ਦੇ ਨਾਲ ਕੰਮ ਕਰੂਗਾ। ਔਰ ਪਿੰਡਾਂ ਦੇ ਵਿੱਚ ਵੀ ਜਿੰਨੀ ਵੀ ਮੇਰੀ ਟੀਮ ਹੋਊਗੀ, ਤੁਹਾਨੂੰ ਸਿਸਟਮ ਦੇ ਨਾਲ ਮਿਲੂਗੀ।
ਜਦੋਂ ਫਿਰ ਬਲਬੀਰ ਪੰਨੂ ਆਮ ਆਦਮੀ ਪਾਰਟੀ 'ਚ ਐਕਟਿਵ ਹੋ ਗਏ, ਚਲੋ ਦੋ ਹਜ਼ਾਰ ਬਾਈ 'ਚ ਟਿਕਟ ਵੀ ਮਿਲ ਗਈ। ਸਾਬਕਾ ਫੌਜੀ ਹੋਣ ਦੇ ਨਾਤੇ ਤੁਸੀਂ ਡਿਸਿਪਲਿਨਡ ਹੋ, ਸਵੇਰ ਨੂੰ ਤਿਆਰ ਵੀ ਟਾਈਮ ਨਾਲ ਕਹਿੰਦੇ ਹੋ ਜਾਂਦੇ ਹੋ, ਬਿਲਕੁਲ ਰੈਡੀ ਰਹਿੰਦੇ ਹੋ, ਕੋਈ ਆ ਜਾਏ ਜਦੋਂ ਮਰਜ਼ੀ ਆ ਜਾਏ। ਫਿਰ ਜਦੋਂ ਲੋਕ ਉਸ ਸਮੇਂ ਦੇ ਨਾਲ ਪਾਬੰਦ ਮਿਲੇ, ਜਿਹੜੀ ਤੁਹਾਡੀ ਸੋਚ ਸੀ, ਇੱਕ ਸਾਬਕਾ ਫੌਜੀ ਦੀ ਸੋਚ ਸੀ, ਉਹਦੇ ਨਾਲ ਮੈਚ ਕੀਤੀ?
ਥੋੜ੍ਹਾ ਥੋੜ੍ਹੀ ਮੈਨੂੰ ਪ੍ਰੋਬਲਮ ਆਈ ਇਹ ਚੀਜ਼ ਦੀ। ਮੈਂ ਵੇਖੋ ਮਾਫੀ ਚਾਹੁੰਦਾ ਸੰਗਤ ਕੋਲ, ਮੈਨੂੰ ਕੁਝ ਤਕਰੀਬਨ ਦੋ ਸਾਲ ਮੁਸ਼ਕਲ ਆਈ ਸੰਗਤ ਨੂੰ ਮੈਨੂੰ ਸਮਝਣ ਦੇ ਵਿੱਚ ਅਤੇ ਮੈਨੂੰ ਸੰਗਤ ਨੂੰ, ਕਿਉਂਕਿ ਮੈਂ ਤੁਹਾਨੂੰ ਦੱਸਿਆ ਜ ਪਤਾਲ ਅਤੇ ਅਸਮਾਨ ਦਾ ਰਾਜਨੀਤੀ ਦਾ ਫਰਕ ਸੀ। ਹੁਣ ਪਿੰਡਾਂ ਦੇ ਵਿੱਚੋਂ ਤੇ ਸੰਗਤ ਰਾਜਨੀਤੀ ਤੌਰ 'ਤੇ ਮੇਰੇ ਨਾਲ ਜੁੜਦੀ ਸੀ। ਸੰਗਤ ਨੂੰ ਹੌਲੀ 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 ਸਮਝਾਉਣਾ ਪਿਆ। ਔਰ ਅੱਜ ਦੀ ਡੇਟ ਦੇ ਵਿੱਚ ਸੰਗਤ ਨੂੰ ਜੇ ਮੈਂ ਇੱਕ ਮੈਸੇਜ ਦੇ ਵੀ ਆਵਾਜ਼ ਦੇਵਾਂ ਨਾ, ਚਲੋ ਮੈਂ ਇਹ ਚੀਜ਼ ਮੰਨਦਾ, ਮੈਂ ਇਹ ਚੀਜ਼ ਸਮਝਦਾ, ਖੁਸ਼ੀ ਗਮੀ ਹਰ ਇੱਕ ਦੇ ਪਰਿਵਾਰ 'ਤੇ ਆਉਂਦੀ। ਜੇ ਮੈਂ ਆਵਾਜ਼ ਦੇਵਾਂ, ਤਕਰੀਬਨ ਜੇ ਮੈਂ ਸੌ ਪਰਸੈਂਟ ਸੰਗਤ ਨੂੰ ਆਵਾਜ਼ ਦੇਵਾਂ ਤਾਂ ਸੱਤਰ ਪਰਸੈਂਟ ਸੰਗਤ ਮੇਰੇ ਮੈਸੇਜ 'ਤੇ ਆ ਜਾਂਦੀ, ਮੇਰੇ ਮੈਸੇਜ 'ਤੇ ਆ ਜਾਂਦੀ। ਮੈਂ ਧੰਨਵਾਦ ਕਰਦਾ ਸੰਗਤ ਦਾ। ਸੰਗਤ ਸਿਸਟਮ ਦੇ ਵਿੱਚ ਢਲ ਚੁੱਕੀ ਹੈ ਇੱਕ ਆਰਮੀ ਦੇ।
ਇਹ ਤੇ ਸੀ ਬਲਬੀਰ ਪੰਨੂ ਦੇ ਸੁਭਾਅ ਦੀ ਗੱਲ। ਹੁਣ ਕੁਝ ਸਿਆਸੀ ਗੱਲਾਂ ਕਰ ਲੈਂਦੇ ਹਾਂ। ਸੱਤ ਤੋਂ ਅੱਠ ਹਜ਼ਾਰ ਦੀ ਲੀਡ ਨਾਲ ਲੂਜ਼ ਕਰਨ ਵਾਲਾ ਬਲਬੀਰ ਸਿੰਘ ਪੰਨੂ ਦੋ ਹਜ਼ਾਰ ਬਾਈ ਦੀ ਇਲੈਕਸ਼ਨ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਨੂੰ ਕਿੱਦਾਂ ਦੇਖਦਾ?
ਵੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਵਾਲ ਕਰੂੰਗਾ। ਤੁਸੀਂ ਮੈਨੂੰ ਲੀਡ ਦੀ ਗੱਲ ਕੀਤੀ, ਠੀਕ ਹੈ, ਲੀਡ ਮੈਂ ਨਵਾਂ ਸੀ, ਸੰਗਤ ਨੂੰ ਨਹੀਂ ਵੀ ਪਤਾ। ਤੁਸੀਂ ਤਕਰੀਬਨ ਕਿੰਨੇ ਕਿਲੋਮੀਟਰ ਚੱਲ ਕੇ ਆਏ? ਤੁਸੀਂ ਮੈਨੂੰ ਇਹ ਜਵਾਬ ਦਿਓ ਵੀ ਤੁਸੀਂ ਕਿੰਨੇ ਕਿਲੋਮੀਟਰ ਚੱਲ ਕੇ ਆਏ ਜੀ ਮੇਰੇ ਘਰ ਤੱਕ?
ਚਲੋ ਤੁਹਾਨੂੰ ਵੀ ਪਤਾ ਜਦੋਂ ਇੱਥੇ ਆ।
ਤੁਸੀਂ ਤਕਰੀਬਨ ਤੇਰਾਂ ਕਿਲੋਮੀਟਰ ਤੋਂ ਚੌਦਾਂ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਆਏ ਜੀ। ਤੇਰਾਂ ਔਰ ਚੌਦਾਂ ਕਿਲੋਮੀਟਰ ਦੇ ਵਿੱਚ ਤੁਹਾਨੂੰ ਫਰਕ ਕੀ ਲੱਗਾ? ਮੇਰਾ ਦੋ ਸਾਲ ਦਾ ਸਫ਼ਰ ਹੈ, ਤਕਰੀਬਨ ਤੁਸੀਂ ਚੌਦਾਂ ਕਿਲੋਮੀਟਰ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਲੰਘ ਕੇ ਆਏ ਜੀ। ਚੌਦਾਂ ਕਿਲੋਮੀਟਰ ਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਪਝੱਤਰ ਸਾਲ ਦੀ ਰਾਜਨੀਤੀ ਤੋਂ ਕੋਈ ਨਾ ਕੁਝ ਬਦਲਾਅ ਜ਼ਰੂਰ ਦਿਖਿਆ ਹੋਊਗਾ। ਸਭ ਤੋਂ ਪਹਿਲੋਂ ਅੱਡਾ ਸਨਈਆ ਆਇਆ ਹੋਊਗਾ। ਸਨਈਏ ਅੱਡੇ ਦੇ ਵਿੱਚ ਜੋ ਹਾਲਾਤ ਸਨ, ਮੈਂ ਮੈਂ ਕੋਈ ਪੰਜ ਸਾਲ ਦੀ ਰਾਜਨੀਤੀ ਦੀ ਗੱਲ ਨਹੀਂ ਕਰ ਰਿਹਾ, ਮੈਂ ਤਕਰੀਬਨ ਪਝੱਤਰ ਸਾਲ ਦੀ ਰਾਜਨੀਤੀ ਦੀ ਕਰ ਰਿਹਾ। ਪਝੱਤਰ ਸਾਲਾਂ ਦੇ ਵਿੱਚ ਸੁਨਈਏ ਅੱਡੇ ਦੀ ਸੁਣਾਈ ਨਹੀਂ ਹੋਈ। ਸੁਨਈਏ ਅੱਡੇ ਨਾਲ ਤਕਰੀਬਨ ਸਾਡਾ ਪੂਰਾ ਫਤਿਹਗੜ੍ਹ ਚੂੜੀਆਂ, ਤਕਰੀਬਨ ਡੇਢ ਸੌ ਪਿੰਡ ਸਾਡਾ ਸੁਨਈਏ ਅੱਡੇ ਦੇ ਨਾਲ ਲੱਗਦਾ। ਮੈਂ ਨੈਸ਼ਨਲ ਹਾਈਵੇ ਵਾਲੇ ਕੋਲ ਪਰਮਿਸ਼ਨ ਲਈ, ਸੁਨਈਏ ਅੱਡੇ ਦਾ ਜਿੰਨਾ ਵੀ ਗੰਦ ਸੀ, ਜੋ ਸੰਗਤ ਅੱਜ ਅਸੀਸਾਂ ਦੇ ਰਹੀ ਹੈ, ਮੈਨੂੰ ਮੈਸੇਜਾਂ 'ਤੇ ਮੈਨੂੰ ਫੋਨ ਕਰਦੇ ਨੇ, ਮੈਨੂੰ ਕਈ ਕੁਝ ਮੇਰੀ ਮਨੋਬਲ ਨੂੰ ਅਪ ਕਰਨ ਲਈ ਬੜੇ ਮੈਨੂੰ ਮੈਸੇਜ ਵੀ ਕਰਦੇ ਨੇ ਕਰਦੇ ਨੇ। ਮੈਂ ਧੰਨਵਾਦ ਸੰਗਤ ਦਾ, ਪਰਮਾਤਮਾ ਦਾ ਧੰਨਵਾਦ ਕਰਦਾ ਕਿ ਜਿਹੜਾ ਸਭ ਤੋਂ ਵੱਡਾ ਗੰਦ ਹੈ, ਰੋਡਾਂ ਦਾ ਗੰਦ ਹੈ। ਹੋਰ ਵੀ ਹਲਕੇ ਦੇ ਵਿੱਚ ਬਹੁਤ ਕੰਮ ਇੱਦਾਂ ਦੇ ਨੇ, ਤਕਰੀਬਨ ਇੱਕ ਸੌ ਨੱਬੇ ਪਿੰਡ ਨੇ। ਮੈਂ ਵਿਸ਼ਵਾਸ ਨਾਲ ਕਹਿ ਸਕਦਾ, ਵੇਖੋ ਮੈਂ ਕੋਈ ਓਵਰ ਉਹ ਹੋ ਕੇ ਨਹੀਂ ਕਹਿ ਰਿਹਾ, ਮੈਂ ਅੰਦਰ ਭਾਵਨਾ ਤੋਂ ਵਿਸ਼ਵਾਸ ਨਾਲ ਕਹਿ ਸਕਦਾ ਵੀ ਇੱਕ ਸੌ ਨੱਬੇ ਪਿੰਡ ਕੋਈ ਇੱਦਾਂ ਦਾ ਪਿੰਡ ਨਹੀਂ ਹੋਊਗਾ ਜਿਹੜੇ ਪਿੰਡ ਦੇ ਵਿੱਚ ਮੈਂ ਕੁਝ ਨਾ ਕੁਝ ਨਹੀਂ ਕਰਾਇਆ ਹੋਊਗਾ। ਤਕਰੀਬਨ ਪਿੰਡਾਂ ਦੇ ਵਿੱਚ ਸਰਪੰਚ ਕਾਂਗਰਸ ਦੇ ਸਨ। ਮੈਂ ਕਾਂਗਰਸ ਦੇ ਕਹਾਂਗਾ ਕਿਉਂਕਿ ਕਾਂਗਰਸ ਕਹਿੰਦੀ ਹੈ, ਕਾਂਗਰਸ ਕਹਿੰਦੀ ਹੈ ਵੀ ਸਰਪੰਚ ਕਾਂਗਰਸ ਦੇ, ਅਕਾਲੀ ਦਲ ਕਹਿੰਦੀ ਹੈ ਵੀ ਸਰਪੰਚ ਅਕਾਲੀ ਦਲ ਦੇ। ਮੈਂ ਕਹਿੰਦਾ ਵਾਂ ਵੀ ਸਰਪੰਚ ਪਾਰਟੀ ਦੇ ਨਹੀਂ ਹੋਣਗੇ, ਸਰਪੰਚ ਪਿੰਡ ਦੇ ਹੋਣਗੇ। ਜਦੋਂ ਆਮ ਆਦਮੀ ਪਾਰਟੀ ਦੀ ਰਹਿਨੁਮਾਈ ਹੇਠ ਸਰਪੰਚ ਬਣਨਗੇ। ਜਿਨ੍ਹਾਂ ਪਿੰਡਾਂ ਦੇ ਵਿੱਚ ਸਰਪੰਚਾਂ ਨੇ ਮਤਾ ਨਹੀਂ ਵੀ ਪਾ ਕੇ ਦਿੱਤਾ, ਔਰ ਮਤੇ ਤੋਂ ਬਿਨਾਂ ਜਿਹੜੇ ਮੈਂ ਕੰਮ ਕਰ ਸਕਿਆ, ਮੈਂ ਹਰ ਇੱਕ ਪਿੰਡ ਦੇ ਵਿੱਚ, ਇੱਕ ਸੌ ਨੱਬੇ ਪਿੰਡਾਂ ਦੇ ਵਿੱਚ ਕਾਰਗੁਜ਼ਾਰੀ, ਸੰਗਤ ਦੀ ਸੇਵਾ।
ਬਲਬੀਰ ਸਿੰਘ ਪੰਨੂੰ ਆਪਣਾ ਸਿਆਸੀ ਮੁਕਾਬਲਾ ਹਲਕਾ ਫਤਿਹਗੜ੍ਹ ਚੂੜੀਆਂ ਕਿਹਦੇ ਨਾਲ ਸਮਝਦੇ?
ਵੇਖੋ ਜੀ, ਮੁਕਾਬਲਾ ਜਿਹੜਾ ਬਣਾਉਂਦੇ ਨੇ, ਚੜਾਉਂਦੇ ਨੇ, ਇਹ ਸੰਗਤ ਹੈ, ਅਤੇ ਮੇਰੇ ਹਿਸਾਬ ਨਾਲ ਸੰਗਤ ਪਛਾਣ ਗਈ ਹੈ, ਸੰਗਤ ਨੂੰ ਪਤਾ ਹੈ। ਚਾਰ ਤਰੀਕ ਨੂੰ ਤੁਸੀਂ ਵੇਖੋ ਬਹੁਤ ਵੱਡੇ ਫਰਕ ਦੇ ਨਾਲ ਅਸੀਂ ਫਤਿਹਗੜ੍ਹ ਚੂੜੀਆਂ ਤੋਂ ਲੀਡ ਕਰਾਂਗੇ। ਚਾਰ ਜੂਨ ਕੋਈ ਦੂਰ ਨਹੀਂ, ਤਕਰੀਬਨ ਅੱਜ ਹੋ ਗਈ ਹੈ ਲਗਭਗ ਇੱਕ ਮਹੀਨੇ ਦੀ ਡੇਢ, ਇੱਕ ਮਹੀਨਾ ਕੁਝ ਦਿਨ, ਦੋ ਚਾਰ ਦਿਨ, ਇੱਕ ਮਹੀਨੇ ਦੋ ਚਾਰ ਦਿਨ ਦੇ ਬਾਅਦ ਤੁਸੀਂ ਆਪ ਹੀ ਵੇਖੋਗੇ। ਮੈਨੂੰ ਪੰਜਾਬ ਸਰਕਾਰ ਦੇ ਵਿੱਚ ਪੰਜ ਦੀ ਚੇਅਰਮੈਨੀ ਦਿੱਤੀ, ਵੇਖੋ ਮੈਨੂੰ ਤਕਰੀਬਨ ਦੋ ਸਾਲ ਚੇਅਰਮੈਨ ਬਣੇ ਨੂੰ ਹੋ ਗਏ ਨੇ। ਮੈਂ ਸਿਆਸੀ ਪਾਰਟੀਆਂ ਨੂੰ ਵੀ ਦਾਅਵੇ ਨਾਲ ਕਹਿ ਸਕਦਾ, ਸਿਆਸੀ ਪਾਰਟੀ ਦੇ ਲੀਡਰਾਂ ਨੂੰ ਦਾਅਵੇ ਨਾਲ ਕਹਿ ਸਕਦਾ, ਜਿਹੜੇ ਵੇਖੋ ਬਿਨਾਂ, ਮੈਂ ਕਦੀ ਵੀ ਜ਼ਬਾਨ ਤੋਂ ਮਾੜਾ ਨਹੀਂ ਬੋਲਦਾ, ਜਿਹੜੇ ਬਿਨਾਂ ਵਜ੍ਹਾ ਦੇ ਨਾਲ ਬਕੜਵਾ ਕਰਦੇ ਨੇ, ਬਿਨਾਂ ਵਜ੍ਹਾ ਤੋਂ ਬਗੜਵਾ ਮਜੀਠੀਆ, ਬਿਨਾਂ ਵਜ੍ਹਾ ਤੋਂ ਬਗੜਵਾ ਖਹਿਰਾ, ਬਿਨਾਂ ਵਜ੍ਹਾ ਤੋਂ ਬਗੜਵਾ ਇਹਨਾਂ ਦੇ ਕਿੰਨੇ ਹੀ ਬਿੱਟੂ ਹੋਰ ਵੀ ਕਰਦੇ ਨੇ। ਮੈਂ ਚੈਲੰਜ ਦੇ ਨਾਲ ਕਹਿ ਸਕਦਾ ਵੀ ਮੈਨੂੰ ਦੋ ਸਾਲ ਹੋ ਗਏ ਨੇ ਫੂਡ ਐਂਡ ਸਪਲਾਈ the chairman ਦਿੱਤੀ ਨੂੰ, ਜੇ ਇੱਕ ਇੱਕ ਪੈਸੇ ਦੀ ਵੀ ਇੱਧਰ ਉੱਧਰ ਦੀ ਕਿਤੇ ਫੂਡ ਐਂਡ ਸਿਵਲ ਸਪਲਾਈ 'ਚ ਹੋਈ ਹੈ ਤਾਂ ਉਹਦਾ ਮੈਂ ਜ਼ਿੰਮੇਵਾਰ।
ਮੁਕਾਬਲਾ ਬਹੁਤ ਸਖਤ ਹੋਏਗਾ, ਤੁਸੀਂ ਕਹਿੰਦੇ ਹੋ ਮੁਕਾਬਲਾ ਹੋਣਾ ਨਹੀਂ, ਮੁਕਾਬਲਾ ਬਹੁਤ ਸਖਤ ਹੋਏਗਾ ਤੁਹਾਡੇ ਹਲਕੇ 'ਚ, ਕਿਉਂਕਿ ਸਾਬਕਾ ਮੰਤਰੀ ਔਰ ਮੌਜੂਦਾ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਨਾਲ ਲੱਗਦਾ ਤੁਹਾਡੇ ਡੇਰਾ ਬਾਬਾ ਨਾਨਕ ਹਲਕਾ, ਜਿੱਥੇ ਸਾਬਕਾ ਡਿਪਟੀ ਸੀਐਮ ਔਰ ਮੌਜੂਦਾ ਵਿਧਾਇਕ ਸੁਖਜਿੰਦਰ ਰੰਧਾਵਾ। ਬਲਬੀਰ ਪੰਨੂ ਕੋਲ ਕਿਹੜੀ ਐਸੀ ਜਾਦੂ ਦੀ ਛੜੀ ਹੈ ਜਿਹੜੇ ਕਹਿ ਰਹੇ ਆ ਕਿ ਮੁਕਾਬਲਾ ਹੋਏਗਾ ਹੀ ਨਹੀਂ?
ਵੇਖੋ ਜੀ, ਮੈਂ ਤਕਰੀਬਨ ਦੋ ਸਾਲ ਸੰਗਤ ਜਾਣਦੀ ਹੈ, ਮੈਂ ਜਾਗਦੀਆਂ ਜ਼ਮੀਰਾਂ ਵਾਲੀ ਸੰਗਤ ਹਲਕੇ ਦੇ ਵਿੱਚ ਬੈਠੀ, ਜਾਗਦੀਆਂ ਜ਼ਮੀਰਾਂ ਵਾਲੀ। ਵੇਖੋ ਜਿਨ੍ਹਾਂ ਜਿਨ੍ਹਾਂ ਦੀਆਂ ਜ਼ਮੀਰਾਂ ਨੇ ਨਾ, ਉਹ ਸੰਗਤ ਮੇਰੇ ਨਾਲ ਜੁੜ ਚੁੱਕੀ ਹੈ। ਜੋ ਅੱਜ ਵੀ ਕਿਰਤਕਾਨ ਨੇ, ਕਿਰਤਕਾਰ ਨੇ, ਤੁਸੀਂ ਦੇਖਿਆ ਹੋਵੇਗਾ। ਮੈਂ ਮੋਟਾ ਮੋਟਾ, ਮੈਂ ਬਹੁਤੇ ਲੰਬੇ ਦੀ ਜ਼ਿਆਦਾ ਨਹੀਂ ਮੈਂ ਪਾਣਾ, ਬਹੁਤ ਗੱਲਾਂ ਕਰਨ ਵਾਲੀਆਂ ਨੇ। ਜੇ ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਜੇ ਸੈਂਟਰ ਬੈਲਟ ਦੀ ਗੱਲ ਕਰੀਏ ਰੋਡ ਦੀ ਬਟਾਲਾ ਤੱਕ, ਤਕਰੀਬਨ ਘਣੀਏ ਦੇ ਵਿੱਚ ਗੰਦ ਸੀ, ਤੇਤੀ ਫੁੱਟ ਚੌੜ ਚੌੜਾ ਰੋਡ ਕਰ ਦਿੱਤਾ, ਸੀਵਰੇਜ ਦੀ ਪ੍ਰਵਾਨਗੀ ਆ ਗਈ ਹੈ। ਅਲੀਵਾਲ ਨੂੰ ਇਹਨਾਂ ਨੇ ਪੰਚਾਇਤ ਦੇ ਵਿੱਚ ਪਾਇਆ ਸੀ, ਸੀਵਰੇਜ ਦੀ ਪ੍ਰਵਾਨਗੀ ਵੀ ਆ ਰਹੀ ਹੈ, ਉਹ ਨਾਲ ਸੀ ਸੀ ਟੀ ਵੀ ਕੈਮਰਿਆਂ ਦੀ ਵੀ, ਉਹ ਨਾਲ ਟਾਈਲਿੰਗ ਦੀ ਦੋਨਾਂ ਸਾਈਡ, ਉਹ ਵੀ ਤੇਤੀ ਫੁੱਟ ਰੋਡ ਚੌੜਾ। ਅਗਲੇ ਬੰਨੇ ਗੱਲ ਕਰੀਏ ਘਣੀਏ ਕੇ ਬਾਂਗਰ, ਘਣੀਏ ਕੇ ਬਾਂਗਰ ਸੀਵਰੇਜ ਕੰਪਲੀਟ ਹੋ ਚੁੱਕਾ ਹੈ ਔਰ ਰੋਡ ਨੂੰ ਤੇਤੀ ਫੁੱਟ ਚੌੜਾ ਕਰ ਦਿੱਤਾ ਗਿਆ। ਉਹ ਤੋਂ ਅੱਗੇ ਗੱਲ ਕਰੀਏ ਕਾਲਾ ਪਖਾਨਾ, ਤੇਤੀ ਫੁੱਟ ਰੋਡ ਦੀ ਚੌੜਾਈ ਕਰ ਦਿੱਤੀ ਗਈ ਹੈ ਔਰ ਸੀਵਰੇਜ ਦੀ ਪ੍ਰਵਾਨਗੀ ਭੇਜ ਦਿੱਤੀ ਗਈ ਹੈ ਅੱਡਿਆਂ ਦੇ ਵਿੱਚ। ਔਰ ਉਹਨਾਂ ਤੋਂ ਬਾਅਦ ਮੈਂ ਅੱਡਿਆਂ ਦੇ ਨਾਲ ਵਾਅਦਾ ਕੀਤਾ ਹੈ ਕਿ ਮੈਂ ਸੀ ਸੀ ਟੀ ਵੀ ਕੈਮਰੇ, ਸੋਲਰ ਲਾਈਟਿੰਗ, ਕਿਉਂਕਿ ਕਿਸੇ ਵੀ ਪਿੰਡ ਦੇ ਵਿੱਚ ਸਭ ਤੋਂ ਜੇ ਵੇਖੋ ਸੇਫਟੀ ਵਾਸਤੇ ਸੇਫਟੀ ਵਾਸਤੇ ਸੋਲਰ ਲਾਈਟ ਔਰ ਸੀ ਸੀ ਟੀ ਵੀ ਕੈਮਰਿਆਂ ਦੀ ਲੋੜ ਹੈ। ਸਭ ਤੋਂ ਵੱਡੀ ਇੱਕ ਸੀਵਰੇਜ ਜਿਹੜੀ ਪਿੰਡਾਂ ਦੇ ਵਿੱਚ ਗੰਦਗੀ ਮੈਂ ਜਾ ਕੇ ਦੇਖ ਰਿਹਾ, ਉਹ ਮੈਂ ਪਿੰਡਾਂ 'ਚ ਭਰੋਸਾ ਦੇ ਕੇ ਆਇਆ।
ਸਾਹਿਬ, ਆਖਰੀ ਸਵਾਲ, ਬਲਬੀਰ ਸਿੰਘ ਪੰਨੂ ਦੇ ਸੁਭਾਅ ਨਾਲ ਕਿੰਨੇ ਲੋਕ ਰਲੇ? ਕਿਉਂਕਿ ਸੁਭਾਅ ਕਹਿੰਦੇ ਬਹੁਤ ਸਖਤ ਆ, ਸਾਬਕਾ ਫੌਜੀਆਂ ਵਾਲਾ ਸੁਭਾਅ ਆ ਵੀ ਜਿਹੜਾ ਕੰਮ ਨਹੀਂ ਪਸੰਦ ਆਇਆ ਜਾਂ ਕੁਝ ਲੋਕ ਐਸੇ ਜਿਹਨਾਂ ਨੂੰ ਕਈ ਵਾਰੀ ਕੜਕਪਨ ਨਾਲ ਵੀ ਹੈਂਡਲ ਕਰਨਾ ਪੈਂਦਾ।
ਵੇਖੋ, ਜਿਹੜੇ ਮੈਂ ਤੁਹਾਨੂੰ ਦੱਸਦਾ, ਰਾਜਨੀਤੀ ਦੇ ਵਿੱਚ ਕਈ ਲੋਕ ਰਾਜਨੀਤੀ ਦੇ ਵਿੱਚ ਆਉਂਦੇ ਨੇ, ਕਈ ਲੋਕ ਰਾਜਨੀਤੀ ਨੂੰ ਬਿਜ਼ਨਸ ਬਣਾਉਣ ਆਉਂਦੇ ਨੇ। ਵੇਖੋ, ਜਿਹੜੇ ਬਿਜ਼ਨਸ ਬਣਾਉਣ ਆਉਂਦੇ ਨੇ, ਜਿਹੜੇ ਰਾਜਨੀਤੀ ਨੂੰ ਬਿਜ਼ਨਸ ਸਮਝਦੇ, ਤੇ ਉਹਨਾਂ ਨੂੰ ਤੇ ਮੈਂ ਚੰਗਾ ਨਹੀਂ ਜੀ ਲੱਗਦਾ। ਅਤੇ ਜਿਹੜੇ ਰਾਜਨੀਤੀ 'ਚ ਸੇਵਾ ਭਾਵਨਾ ਨਾਲ ਆਉਂਦੇ ਆ, ਜਿਹੜੇ ਰਾਜਨੀਤੀ 'ਚ ਕੁਝ ਕਰਨਾ ਚਾਹੁੰਦੇ ਨੇ, ਜਿਹੜੇ ਰਾਜਨੀਤੀ 'ਚ ਇੱਕ ਸਰ ਇੱਕ ਸਰਦਾਰ ਭਗਤ ਭਗਤ ਸਿੰਘ ਜੀ ਨੇ ਸਾਡੇ ਵਾਸਤੇ ਕੀ ਕੁਝ ਕੀਤਾ, ਸਾਨੂੰ ਇੱਕ ਅਧਿਕਾਰ ਦਿਵਾਇਆ, ਜੇ ਆਪਾਂ ਉਹਨਾਂ ਦੀ ਸੋਚ ਦੇ ਨਾਲ ਚੱਲਾਂਗੇ ਤਾਂ ਆਪਾਂ ਸਾਰੇ ਸਹਿਮਤ ਹੈ। ਬਲਵੀਰ ਸਿੰਘ ਪੰਨੂ ਕੋਰਾ ਜ਼ਰੂਰ ਹੈ, ਮੈਂ ਕਈ ਸੰਗਤ ਨੂੰ ਇਹ ਜ਼ਰੂਰ ਕਹਿੰਦਾ, ਜਿਹੜਾ ਬਲਵੀਰ ਸਿੰਘ ਪੰਨੂ ਨੂੰ ਦੂਰੋਂ ਸ਼ਾਇਦ ਦੇਖਿਆ ਹੋਵੇ, ਅੰਦਰੋਂ ਆ ਕੇ ਦੇਖੋ, ਅੰਦਰੋਂ ਆ ਕੇ ਦੇਖੋ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜੇ ਪਰਸਨਲ ਤੌਰ 'ਤੇ ਵੀ ਮੈਂ ਕਿਸੇ ਦੀ ਹੈਲਪ ਕਰ ਸਕਦਾ ਹੋਵਾਂ, ਮੈਂ ਗਰੰਟੀ ਦਿੰਦਾ, ਮੈਂ ਵਾਅਦਾ ਕਰਦਾ, ਪਰਸਨਲ ਤੌਰ 'ਤੇ ਵੀ ਰਾਤ ਬਰਾਤੇ ਆ ਕੇ ਮਿਲ ਲਓ, ਜਦੋਂ ਮਰਜ਼ੀ ਆ ਕੇ। ਮੈਂ ਪਰਸਨਲ ਤੌਰ 'ਤੇ ਜਿਹੜੀ ਮੇਰੀ ਕਲਮ ਚੋਂ ਨਿਕਲ ਸਕਦੀ ਹੋਈ ਮੈਂ ਹੈਲਪ ਕਰ ਸਕਦਾ ਹੋਇਆ ਜਾਂ ਜੋ ਵੀ ਮੈਨੂੰ ਮੇਰੇ ਅਧਿਕਾਰ ਖੇਤਰ 'ਚ ਹੋਇਆ, ਮੈਂ ਕਿਸੇ ਨੂੰ ਮਨਾ ਨਹੀਂ ਕਰਾਂਗਾ।
ਬਲਬੀਰ ਸਿੰਘ ਪੰਨੂ ਚੇਅਰਮੈਨ ਨੇ ਪੰਜਾਬ ਪੰਚ ਸਭ ਤੇ, ਆਖਦੇ ਨੇ ਕਿ ਸਾਬਕਾ ਫੌਜੀ ਜਦੋਂ ਆਪਣਾ ਜੀਵਨ ਰਿਟਾਇਰਮੈਂਟ ਤੋਂ ਬਾਅਦ ਸ਼ੁਰੂ ਕਰਨ ਲੱਗਾ ਤਾਂ ਚੰਗਾ ਜੀਵਨ ਸੀ ਵਿਦੇਸ਼ ਦਾ, ਪਰ ਪੰਜਾਬ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਵਿਦੇਸ਼ ਛੱਡਿਆ, ਆਪਣੇ ਘਰ ਰਹੇ, ਆਪਣੇ ਪਿੰਡ ਦੇ ਵਿੱਚ ਰਹੇ ਔਰ ਇਸ ਵੇਲੇ ਕਹਿੰਦੇ ਚੰਗਾ ਸੁਭਾਅ ਦੇ ਨਾਲ ਲੋਕਾਂ ਨੂੰ ਨਾਲ ਜੋੜਿਆ ਤੇ ਕਹਿੰਦੇ ਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਜਿਹੜੀ ਹੈ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਲਕਾ ਫਤਿਹਗੜ੍ਹ ਚੋਂ ਵੱਡੀ ਲੀਡ ਨਾਲ ਜਿੱਤੇਗਾ। ਚਾਰ ਜੂਨ ਨੂੰ ਪਤਾ ਲੱਗ ਜਾਏਗਾ ਕਿ ਲੋਕਾਂ ਨੇ ਕਿਹਦੇ ਹੱਕ 'ਚ ਫਤਵਾ ਦਿੱਤਾ। ਕੈਮਰਾਮੈਨ ਬੰਟੀ ਦੇ ਨਾਲ seven C T V Australia.